ਜ਼ਿਲ੍ਹਾ ਮੋਹਾਲੀ ਦੇ ਸ਼ਹਿਰ ਖਰੜ ਲਾਂਡਰਾਂ ਰੋਡ ਦੇ ਉੱਪਰ ਪੈਂਦਾ ਪਿੰਡ ਸੰਤੇ ਮਾਜਰਾ, ਜਿੱਥੇ ਅੱਜ ਅਚਾਨਕ ਇੱਕ ਟਰੱਕ ਪਲਟਣ ਕਾਰਨ ਪੂਰੀ ਸੜਕ ਜਾਮ ਹੋ ਗਈ ਹੈ। ਦੋਵੇਂ ਪਾਸੇ ਰਸਤੇ ਬੰਦ ਨੇ, ਕਿਸੇ ਵੀ ਵੱਡੀ ਗੱਡੀ ਨੂੰ ਲੰਘਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ। ਸਾਰਾ ਟ੍ਰੈਫਿਕ ਵੱਖ-ਵੱਖ ਪਿੰਡਾਂ ਰਾਹੀਂ ਕੱਢਿਆ ਜਾ ਰਿਹਾ ਹੈ। ਜੋ ਜ਼ਰੂਰੀ ਹੈ, ਛੋਟਾ ਮੋਟਰਸਾਈਕਲ ਹੀ ਨਿਕਲ ਸਕਦਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਭਿਅੰਕਰ ਤਸਵੀਰਾਂ। ਕੀ ਕਹਿੰਦੇ ਪੁਲਿਸ ਅਧਿਕਾਰੀ, ਹਾਲੇ ਤੱਕ ਰਸਤਾ ਸਾਫ਼ ਨਹੀਂ ਹੋ ਸਕਿਆ। ਲੋਕਾਂ ਨੂੰ ਚਾਹੀਦਾ ਕਿ ਪੁਲਿਸ ਤੋਂ ਪੁੱਛ ਕੇ ਆਪਣੇ ਰਸਤੇ ਜਾਵੇ, ਸਿੱਧਾ ਰੋਡ ਨਾ ਜਾਵੇ, ਨਹੀਂ ਤਾਂ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
क्या नाम है आपका?
मुन्ना नाम है जी।
यहीं काम करते हो?
हाँ जी, हाँ जी।
ये कब हुआ?
ये 3 बजे रात को बोले मेरे को।
नहीं, आप कोई जानी मानी नुकसान तो नहीं हुआ?
नहीं नहीं, कुछ भी नहीं हुआ है। मतलब टायर फट गया था, इसकी वजह से एक ही तरफ गाड़ी भाग गई।
पता लगा भी एक मतलब कोई आगे पीछे गाड़ी आई या कुछ?
नहीं नहीं जी, नहीं नहीं, कोई कुछ नहीं है।
ਸਰ, ਇਹ ਕਿੰਨੀ ਕੁ ਦੇਰ ਹੋ ਗਈ ਜੀ ਰਸਤਾ ਬੰਦ ਹੋਇਆ ਜੀ?
ਇਹ ਤਕਰੀਬਨ ਮੈਨੂੰ ਲੱਗਦਾ 7-8 ਵਜੇ ਦੀ ਗੱਲ ਹੈ ਇਹ।
ਹਾਂ, ਤੇ ਹੁਣ ਮਤਲਬ ਤਾਂ 4-5 ਘੰਟੇ ਹੋ ਗਏ, ਖੁੱਲ੍ਹਿਆ ਹੀ ਨਹੀਂ।
ਹਾਂਜੀ। ਇਹ ਲੱਗਿਆ ਵਜਨ ਜ਼ਿਆਦਾ ਇਹਦੇ ਵਿੱਚ। ਇਹ ਨੈਸ਼ਨਲ ਹਾਈਵੇ ਅਥਾਰਟੀ ਦੀ ਕ੍ਰੇਨ ਵੀ ਮੰਗਾਈ ਹੋਈ ਆ, ਬਾਕੀ ਅਸੀਂ ਵੀ ਆਪਦੀ ਕ੍ਰੇਨ ਦਾ ਪ੍ਰਬੰਧ ਕਰ ਰਹੇ ਹਾਂ ਜੀ। ਇੱਕ ਦੋ ਕੁ ਵਜਨ ਇਹ ਟਰਾਲੇ ਵਿੱਚ ਜ਼ਿਆਦਾ। ਬਸ ਮੇਰੇ ਤਾਂ ਮੇਰੇ ਵੀਰ ਭਰਾਵਾਂ ਜਨਤਾ ਨੂੰ ਅਪੀਲ ਹੈ ਕਿ ਜਿਹੜਾ ਖੈੜ ਤੋਂ ਲਾਂਡਰਾ ਰਸਤਾ ਜਾਂਦਾ, ਘੰਟਾ ਖੰਡ ਹਜੇ ਹੋਰ ਨਾ ਆਏ, ਕਿਉਂਕਿ ਅਸੀਂ KFC ਵੱਲ ਦੀ ਤੇ ਇੱਧਰ ਬਡਾਲਾ ਵੱਲ ਦੀ ਅਸੀਂ ਜੋ ਵੀ ਟ੍ਰੈਫਿਕ ਉਹਦੇ ਲੰਘਾ ਰਹੇ ਹਾਂ। ਤੇ ਇੱਧਰ ਮੋਟਰਸਾਈਕਲ ਜਾਂ ਟਾਈਮ ਟਾਈਮ ਕਾਰ ਜਾ ਰਹੀ ਹੈ ਹਜੇ, ਹੈਵੀ ਗੱਡੀ ਇੱਧਰ ਨਾ ਲੈ ਕੇ ਆਓ।
ਇਹ ਹੋਇਆ ਕਾਹਦੇ ਨਾਲ ਪਤਾ ਲੱਗਿਆ?
ਇਹਦਾ ਮੂਹਰਲਾ ਟਾਇਰ ਫਟਿਆ ਜੀ ਮੈਨੂੰ ਲੱਗਦਾ ਸ਼ਾਇਦ ਉੱਦਾਂ, ਜਾਂ ਹੋ ਸਕਦਾ ਸਵੇਰੇ ਜ਼ਿਆਦਾ ਇਹਦੀ ਸਪੀਡ ਹੋਵੇ ਗੱਡੀ ਦੀ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ?
ਨਾ ਨਾ, ਜਾਨੀ ਮਾਨੀ ਸੁੱਖ ਰਹੀ ਹੈ ਮਾਲਕ ਦੀ, ਕੋਈ ਜਾਨੀ ਮਾਨੀ ਕੋਈ ਨੁਕਸਾਨ ਨਹੀਂ।
ਇਹ ਰਾਤ ਜਾਣੀ 5 ਵਜੇ ਦਾ ਟਾਈਮ ਦੱਸ ਰਹੇ ਆ, ਬਾਕੀ ਹੁਣ ਕਰੈਕਟ ਟਾਈਮ ਦਾ ਪਤਾ ਨਹੀਂ, ਉਹ ਪੀਸੀਆਰ ਵਾਲਿਆਂ ਨੂੰ ਪਤਾ ਕਿੰਨੇ ਵਜੇ ਦਾ। ਸਾਨੂੰ ਤਾਂ ਸਵੇਰੇ ਮੈਸੇਜ 6 ਵਜੇ ਮੈਸੇਜ ਮਿਲਿਆ ਸੀ।
ਤੇ ਡਰਾਈਵਰ ਠੀਕ ਹੈ ਜੀ?
ਡਰਾਈਵਰ ਠੀਕ ਹੈ, ਜਾਣੀ ਸੱਟਾਂ ਲੱਗੀਆਂ, ਹਸਪੀਟਲ ਹੈ ਜੀ ਉਹ।
ਕੋਈ ਹੋਰ ਕਿਸੇ ਸੱਟ ਵੱਟ ਤਾਂ ਨਹੀਂ ਲੱਗੀ?
ਨਾ ਹੋਰ ਕਿਸੇ ਦੇ ਰਾਤ ਨੂੰ ਐਕਸੀਡੈਂਟ ਹੋਇਆ, ਬਚਾਅ ਹੋ ਗਿਆ ਜੀ। ਉਹ ਸਾਹਮਣੇ ਕੰਧ ਦੇ ਵਿੱਚ ਵੱਜਿਆ ਸੀ ਆ, ਉਹਦੇ ਕੰਧ ਦਾ ਵੀ ਬਚਾਅ ਹੋ ਗਿਆ।
ਤੇ ਕਾਹਦੀ ਗੱਡੀ ਕਾਹਦੀ ਹੈ?
ਇਹ ਸੀਮਿੰਟ ਦੀ ਭਰੀ ਹੋਈ ਹੈ ਜੀ।
ਤੇ ਹੁਣ ਰਸਤਾ ਬੰਦ ਹੈ ਜੀ ਫਿਰ?
ਰਸਤਾ ਨਹੀਂ, ਗੱਡੀਆਂ ਛੋਟੀਆਂ ਲੰਘ ਰਹੀਆਂ, ਵੱਡੀਆਂ ਗੱਡੀਆਂ ਲੰਘ ਰਹੀਆਂ ਜੀ। ਹਾਲਡਰੇ ਮੰਗਾਏ ਆ, ਉਹ ਹਾਲਡਰੇ ਨਾਲ ਆਪਾਂ ਸਾਈਡ ਤੇ ਕਰਵਾ।